ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਸ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं।
ਬੇਕਦਰਾਂ ਨਾਲ, ਬੇਕਦਰਾਂ ਨਾਲ,
ਕੱਚੀ ਉਮਰੇ ਕਿਹਨੂੰ ਦਿਲ ਤੇ ਲਾ ਬੈਠੇ ਆ ਤਾਇਆ? ਬਾਪੂ, ਦਰਦ ਤੇ ਬਹੁਤ ਹੁੰਦਾ ਜਦੋਂ ਦਿਲ ਟੁੱਟਦਾ, ਇਹਦਾ ਮਸਲਾ ਕੋਈ ਵੀ ਹੱਲ ਨਹੀਂ ਕਰ ਸਕਦਾ।
ਬੇਕਦਰਾਂ ਨਾਲ ਲਾਈ, ਬੇਕਦਰਾਂ।
ਬਾਪੂ, ਕਿਹੜੇ ਰਾਹ 'ਤੇ ਤੁਰ ਚੱਲਿਆ? ਹੁਣ ਤਾਂ ਕੁਝ ਨਹੀਂ ਹੋ ਸਕਦਾ, ਉਮਰ ਲੰਘ ਗਈ, ਪਹਿਲਾਂ ਦੇਖ ਲਾਉਣੀ ਸੀ। ਟਰੱਕ ਵਾਲੇ ਨੂੰ ਇਸ਼ਾਰਾ ਕਰੋ, ਮੌਕੇ ਤੇ ਹੱਲ ਹੋ ਜੂ ਮਸਲਾ। ਪਹਿਲਾਂ ਪਤਾ ਕਰ ਲੈ ਜਿਹਦੇ ਪਿੱਛੇ ਰੋਲਿਆ ਦੁਨੀਆ ਤੇ ਹੈ ਵੀ ਕਿ ਨਹੀਂ। ਬਾਬਾ ਪੈਨਸ਼ਨ ਲਿਆ, ਕਿਹੜੇ ਕੰਮੀਂ ਪਿਆ?
ਤੇ ਫਲਾਟ ਮਿਲੀਅਨ ਵਰੇ ਜਾਣੀ ਕਿ
ਇਹਨਾਂ ਚੰਨੀ ਹਰਾ ਦੇਣਾ ਯਾਰ ਅੱਜ। ਅੱਧੇ ਲੋਕ ਤਾਂ ਇਹਦਾ ਭਾਸ਼ਣ ਹੀ ਸੁਣਨ ਜਾਂਦੇ ਆ। ਮਾਲ ਜ਼ਿਆਦਾ ਹੀ ਖਾ ਲੈਂਦਾ ਰਾਜਾ ਸਾਹਿਬ।
ਸੌ ਸਾਲ ਪਹਿਲਾਂ ਇਹਦਾ। ਹਲੋ, ਬੈਠ ਹੁਣ ਬੈਠ।
ਇਹਨੂੰ ਬਾਹਰ ਕੱਢੋ ਯਾਰ, ਬਾਹਰ ਕੱਢੋ। ਮੈਥ ਦਾ ਦੁਸ਼ਮਣ ਆ ਇਹ ਤਾਂ। ਇਹ ਕੀ ਕਿਹਾ ਜਾਂਦਾ ਇਹਨੂੰ ਨਹੀਂ ਪਤਾ ਲੱਗਦਾ ਭਰਾਵਾ।
ਨਾਲੇ ਤੇ ਇੱਕ ਹਿਸਾਬ ਦੀ ਵਾਰਨਿੰਗ ਆ, ਚਪੇੜਾਂ ਦੇ ਅੱਗੇ ਪੈਣੀਆਂ ਜਾ ਕੇ। ਬਸ ਇਹ ਆ ਵੀ ਤੁਸੀਂ
ਗੱਲਾਂ ਦਾ ਕੜਾਹ ਬਣਾਉਂਦਾ ਇਹ ਤਾਂ। ਮੇਰੀ ਫੀਡ 'ਚ ਨਾ ਆਇਆ ਕਰ ਭਰਾਵਾ ਤੂੰ। ਵੀਰ, ਲੋਕੀ ਤਾਂ ਭੋਰਦੇ ਆ, ਤੂੰ ਭੋਰ ਭੋਰ ਆਟਾ ਬਣਾ ਦਿੰਨਾ।
ਨਾ ਹੀ ਖੋਲਿਓ ਮੇਰੇ ਲਈ ਤੇ ਵਧੀਆ ਰਹੋਗੇ। ਜੇ ਮੇਰੇ ਵੱਲ ਆਓਗੇ ਇੱਥੇ ਕੁਛ ਵੀ।
ਚਪੇੜਾਂ ਤਾਂ ਤੇਰੇ ਮਾਰਨ ਨੂੰ ਦਿਲ ਕਰਦਾ, ਪੋਡਕਾਸਟ ਵਾਲੇ ਦੇ ਮੁੱਕੀਆਂ। ਗਿਆਨੀ ਕੋਟ ਪਾ ਲਾ, ਠੰਡ ਲੱਗ ਜੂ। ਇਹਨੂੰ ਇੰਨਾ ਤੇਜ਼ ਮਾਲ ਖਵਾਉਂਦਾ ਕੌਣ ਆ? ਕਿਸੇ ਸਿਆਣੇ ਡਾਕਟਰ ਦਾ ਪਤਾ ਕਰੋ ਯਾਰ। ਇਹਨੂੰ ਤਾਂ ਓਲੰਪਿਕ ਵਿੱਚ ਹੋਣਾ ਚਾਹੀਦਾ, ਇੰਨੀ ਲੰਬੀ ਛਾਲ। ਇਹ ਤਾਂ ਜਿਉਣੇ ਮੋੜ ਦਾ ਭਰਾ ਲੱਗਦਾ। ਇਹਨੇ ਸਾਰੇ ਪਿੰਡ 'ਚ ਰੌਲਾ ਪਾਇਆ ਹੋਣਾ, ਮੈਂ ਮਸਾਂ ਬਚਿਆ ਛਾਲ ਮਾਰ ਕੇ। ਦੁਨੀਆ ਦੀ ਸਭ ਤੋਂ ਲੰਬੀ ਛਾਲ, ਮਸਾਂ ਹੀ ਨੱਠ ਕੇ ਜਾਨ ਬਚਾਈ ਅਗਲੇ ਨੇ। ਬਹੁਤ ਸਹੀ ਟਾਈਮ ਤੇ ਛਾਲ ਮਾਰੀ ਆ। ਕਿਲੋਮੀਟਰ ਲੰਬੀ ਛਾਲ, ਵਾਹ ਵਾਹ।
ਯੱਲਾ ਚੱਲੀ ਮੇਰੀ ਜ਼ਿੰਦਗੀ ਡਿਓਰ, ਤੈਨੂੰ ਅੱਖ ਦੱਸ ਦੂਗੀ ਕਿੰਨਾ ਮਾਲਿਆ ਪਿਓਰ ਹਰ
ਤਾਰ ਜੁੜੀ ਹੋਈ ਆ ਪ੍ਰਧਾਨ ਦੀ, ਉਹ ਹਿਲਾ ਲਓ ਯਾਰ ਵੀਰ ਨੂੰ ਕੋਈ। ਸਿੰਘ, ਤੂੰ ਤਾਂ ਚੰਗਾ ਭਲਾ ਹੁੰਦਾ ਸੀ ਯਾਰ।
ਮਾਲਿਆ ਪਿਓਰ ਹਰ ਸ਼ੇਖ ਨੂੰ ਪਿਆਰੀ।
ਜਿਹੜੀ ਗੱਡੀ ਮੇਰੇ ਕੋਲ ਰੱਖੀ ਰੇਤੇ ਤੇ ਭਜਾਉਣ ਨੂੰ ਨਿਸ਼ਾਨ।
ਰੱਬ ਨਾਲ ਤਾਰ ਜੁੜੀ ਪਈ ਆ ਵੀਰ ਦੀ। ਅੱਜ ਜ਼ਿਆਦਾ ਖਾਦਾ ਲੱਗਦਾ ਮਾਲ। ਸੂਰ ਨੇ ਬਿਨਾਂ ਬੰਦੂਕ ਸ਼ਿਕਾਰ ਕਰ ਲੈਣਾ ਸੀ। ਛੀ ਛੀ ਕਰਦਾ ਜਿਵੇਂ ਅੱਗੇ ਉਹ ਬਿੱਲੀ ਹੁੰਦੀ ਆ। ਖੜ ਹੁਣ ਜਾਂਦਾ ਕਿੱਧਰ ਆ ਮਾਮਾ? ਇੱਕ ਪਾਪਾ ਸੌ ਸਿਆਪਾ। ਸਾਲੇ ਨੇ ਰਫਲ ਹੀ ਸੁੱਟ ਲਈ ਆ।
ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ।
ਸਾਲੇ ਲੰਗੂਰ ਨੂੰ ਅੰਗੂਰ ਕਿਵੇਂ ਮਿਲ ਗਏ? ਡਰੋ ਨਾ, ਨਾਗਮਣੀ ਹਮੇਸ਼ਾ ਕੋਲ ਹੀ ਹੁੰਦੀ ਆ। ਦਿਹਾੜੀਆਂ ਲਾ ਕੇ ਫੋਨ ਆ ਕੁਛ ਦੇਖਣ ਨੂੰ ਲਿਆਂਦਾ ਸੀ ਮੈਂ।
ਉਹ ਜ਼ਿੰਦਗੀ ਦਾ ਕੋਈ ਮਾਨ ਨਹੀਂ, ਮੱਤ ਭੰਨ ਕੇ ਹੀ ਮਰ ਜਾਈਏ।
ਚਪੇੜਾ ਮਾਰਨ ਵਾਲੀ ਮਸ਼ੀਨ ਆਉਂਦੀ ਆ ਕਿ ਨਹੀਂ? ਵੀਰੇ, ਇਹ ਹਰੀ ਚੁੰਨੀ ਨਾ ਸਾਡਾ ਗਲਾ ਘੁੱਟ ਦੇ। ਮੈਂ ਘਰ ਦਾ ਕਰਜ਼ਾ ਲਿਆ ਕੇ ਦਵਾਈ ਪੀਣ ਲੱਗਾ।
ਸੱਪਾਂ ਦੇ ਪੁੱਤਰ ਯਾਰ ਨਹੀਂ ਬਣਦੇ, ਚੁਣੀਆਂ ਦੁੱਧ ਪਿਆਈਏ।
ਦਿਲ ਕਰਦਾ ਗਰਨੇਡ ਸੁੱਟਾਂ ਇਹਨਾਂ ਤੇ। ਮੈਨੂੰ ਜ਼ਹਿਰ ਦੇ ਦੇ ਰੱਬਾ। ਗਰੀਬ ਆ, ਨਹੀਂ ਤਾਂ ਫੋਨ ਤੋੜ ਦੇਣਾ ਸੀ।
ਪੈਂਦੀ ਨੀ ਉਹ ਮੱਖੀ ਕੁੜੇ ਨੱਕ ਤੇ, ਨੀ ਸ਼ੇਰ ਪਵਾ ਲੈਣ ਤੇ, ਨੀ ਤੇਰੇ ਲੱਕ ਨਾਲੋਂ ਵੱਡੇ ਡੌਲ ਜੱਟ ਦੇ।
ਭਰਾ, ਪਹਿਲਾਂ ਇਹ ਦੱਸ, ਤੇਰੇ ਕੋਲ ਪੈਂਤੀ ਲੱਖ ਹੈਗਾ? ਕਾਕੇ, ਪੈਂਤੀ ਲੱਖ ਹੈਗਾ ਤੇਰੇ ਕੋਲ?
ਲੱਕ ਨਾਲੋਂ ਵੱਡੇ ਡੌਲ ਜੱਟ ਦੇ ਤੇ ਸ਼ੇਰ ਪਵਾ ਲੈਣ ਤੇ, ਨੀ ਦੇਖੀ ਡੁੱਲ ਡੁੱਲ।
Girl plus girl two girls. ਤੇਰੇ ਤਾਂ ਦੰਦ ਵੀ ਪੈਂਤੀ ਨਹੀਂ ਹੋਣੇ।
ਮੈਂ ਛੋਟਾ ਹੈ ਮੈਂ ਅੱਜ ਆਪਾਂ ਇਹ ਆ ਵੀ ਐਟਮੀ ਚ ਬਈ ਕਿਵੇਂ ਬਈ ਆਪਾਂ ਸਾਰਾ
ਪੰਜਾਬੀ ਬੋਲ, ਚਾਈਨਾ 'ਚ ਸਮਝ ਨਹੀਂ ਆਉਂਦੀ। ਜੇ ਸਮਝ ਆ ਗਈ ਤਾਂ ਸੰਪਰਕ ਕਰੋ।
ਸਾਲਾਂ ਉਹ ਥੱਲੇ ਵਾਲੇ ਬਈ ਜਵਾਕ ਸੁਣਾਉਂਦੇ ਆ ਕਰੈਕਟ ਬਈ, ਇਹਨੇ ਵੀ ਮੇ ਵੀ ਬਈ ਸਾਰਾ ਸਾਰਾ ਥੱਲੇ ਉਹ
ਉਹ ਭਰਾਵਾ, ਤੇਰੀਆਂ ਖਾਲੀ ਥਾਵਾਂ ਕੌਣ ਭਰੂ? ਬਾਈ, ਥੋੜੀ ਜਿਹੀ ਬੇਸ ਵਧਾ ਬਾਈ।
ਥੱਲੇ ਉਹ ਲੈ ਅਸੀਂ ਨੇ ਬਈ ਆਪਣੇ ਨਾਲ ਆਪਾਂ ਨੇ ਅੱਠ ਬਈ ਉਹਨਾਂ ਨੂੰ ਲੈ ਕੇ ਜਾਵਾਂਗੇ। ਧੰਨਵਾਦ ਜੀ।
ਉਬਲਾ ਹੁਆ ਅੰਡਾ ਮੰਗ ਰਹਾ ਹੈ। ਹਟੀ ਨਾ ਜਦੋਂ ਤੱਕ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ।
Rambo, Rambo.
Rambo Rambo, pant ਵੀ ਨਿਊ ਲੈ ਲਾ। ਚੱਲ ਕੋਈ ਨਾ ਕੁੜੀਏ, ਔਖੀ ਸੌਖੀ ਕੱਟ ਲਾ, ਹੁਣ ਤੇਰੀ ਆ।
It's your boy, Con Weezy, from the Yay area, with the Surrey, B C.
ਇਹਦਾ ਰੱਸਾ ਕਿੰਨੇ ਖੋਲ ਦਿੱਤਾ ਯਾਰ? ਦਿਮਾਗ 'ਚ ਫਰਕ ਪਿਆ ਲੱਗਦਾ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਆਇਆ ਜਾਂ ਆਪਣੇ ਉਹਨੇ ਨੂੰ ਚਾਰ ਪੰਜ ਨੇ ਉਹਦਾ ਅੰਨ ਆ ਛੇ ਪਿਆ।
ਖੜ ਜਾ, ਮੈਂ ਕੋਲੇ ਆ ਕੇ ਸੌਂਦਾ, ਨੈਟਵਰਕ ਦੀ ਪ੍ਰੋਬਲਮ ਆ। ਗੇਅਰ ਬਾਕਸ ਠੀਕ ਕਰਨ ਵਾਲਾ। ਕਹਿਣਾ ਕਿਆ ਚਾਹਤੇ ਹੋ?
ਛੇ ਪਿਆ ਮਾਫੀ ਮੰਗਣਾ ਨਹੀਂ, ਇਹ ਪੀਣੇ ਹੱਥ ਆ ਉਮੀ ਇੰਜਾ।
ਸਤਿ ਸ੍ਰੀ ਅਕਾਲ ਤੱਕ ਪਤਾ ਲੱਗਾ ਬਸ, ਆਪਣੇ ਤਾਂ ਕੋਈ ਗੱਲ ਪੱਲੇ ਨਹੀਂ ਪਈ ਯਾਰ। ਸਬ ਟਾਈਟਲ ਚਲਾ ਦੇ ਵੀਰ ਨਾਲ ਨਾਲ।
ਉਮੀ ਇੰਜਾ ਨੇ ਹੈ ਪਤਾ ਪੁਨਿਆ ਭਰਾ ਨਾ ਪੰਨਾ ਨੇ ਆਈਆਂ ਨਾ ਨਹੀਂ ਛੇ ਪੰਜ ਕਾ ਨਾ ਯੋ ਤਾਨੀ।
ਪੰਜਾਬੀ ਚ ਸੁਣਨ ਲਈ ਇੱਕ ਦਬਾਓ। ਭਾਜੀ, ਲਿਖ ਕੇ ਦੱਸ ਦਿੰਦਾ ਯਾਰ, ਉਦਾਂ ਨਹੀਂ ਪਤਾ ਲੱਗਿਆ ਸਾਨੂੰ।
ਨੀ ਨਿਸ਼ਾਨੀ ਏ ਡਾਊਨ ਫਾਲਾਂ ਦੀ, ਨਸਲ ਬੰਦੇ ਦੀ ਦੱਸ ਦਿੰਦੀ।
ਵੀਰ, ਜੇ ਮੈਂ ਉੱਥੇ ਹੁੰਦਾ ਤੈਨੂੰ ਚੱਕ ਕੇ ਦਰਿਆ 'ਚ ਸੁੱਟਦਾ। ਦੀਦੀ ਅੱਗੇ ਨਹਿਰ 'ਚ ਛਾਲ ਮਾਰਨ ਚੱਲੀ ਲੱਗਦਾ। ਮੋਬਾਈਲ ਨਾ ਨਾ ਮੋਬਾਈਲ ਕਵਰ।
ਦੱਸ ਦਿੰਦੀ ਏ ਲਿਸਟ ਫੋਨ ਦਿਆਂ ਕਾਲਾਂ ਦੀ, ਮੀਡੀਆ ਦੇ ਵਿੱਚ ਨੇ ਨਿਆਣੇ।
ਸ਼ੁਕਰ ਆ ਫੋਨ ਪਾਣੀ 'ਚ ਨਹੀਂ ਡਿੱਗਿਆ, ਨਹੀਂ ਤਾਂ ਡੇਢ ਸੌ ਨੂੰ ਠੁੱਕ ਲੱਗ ਗਿਆ ਸੀ। ਫੋਨ ਦੇ ਕਵਰ 'ਚ ਵੀ ਕਾਲ ਆ ਜਾਂਦੀ ਆ, ਅੱਜ ਪਤਾ ਲੱਗਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ।
ਮੈਂ ਹੁਣ ਗਈਆਂ ਤੇਰੀ ਹੋ ਸੋਹਣਿਆ, ਲੈ ਮੈਂ ਹੁਣ ਗਈਆਂ।
ਡਰਦਾ ਕਿਉਂ ਆ ਸਿੰਘ, ਇਹ ਤੇਰੀ ਆ। ਯਾਰ, ਸੱਚੀ ਸੱਚੀ ਦੱਸ, ਕਿਹੜੀ ਨਹਿਰ 'ਚ ਨਾਰੀਅਲ ਸੁੱਟਦਾ ਰਿਹਾ? ਵੀਰੇ, ਮੈਨੂੰ ਵੀ ਦੱਸ, ਸੁੱਖ ਕਿੱਥੇ ਸੁੱਖੀ ਸੀ?
ਲੈ ਮੈਂ ਹੁਣ ਗਈ।
ਤੈਨੂੰ ਮੁਬਾਰਕ ਬਾਈ, ਕਿਰਪਾਨ ਨਾਲ ਗਾਟਾ ਲਾ ਦੇ ਸਾਡਾ। ਬਰਫੀ ਖਾ ਕੇ ਵਿਚੋਲੇ ਦਾ ਨੰਬਰ ਭੇਜੀ, ਸਾਡੇ ਕਿਰਪਾਨ ਮਾਰੀ। ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ।
ਤੇਰੀ ਹੋ ਸੋਹਣਿਆ, ਲੈ ਮੈਂ ਹੁਣ ਗਈਆਂ।
ਵਿਚੋਲਾ ਜਿੰਦਾ ਚਾਹੀਦਾ ਮੈਨੂੰ, ਕਰਵਾ ਗੱਲ ਯਾਰ। ਭਰਾ, ਜਿਹੜੀ ਪਿੱਛੇ ਤਲਵਾਰ ਪਈ ਆ, ਮੈਨੂੰ ਮਾਰ ਦੇ। ਉਹਨੂੰ ਯਕੀਨ ਹੀ ਨਹੀਂ ਹੋਣ ਦਿਆ।
ਤੂੰ ਐ ਗੜਵਾ ਸੱਜਣਾ ਵੇ ਮੈਂ ਆਇਆ, ਤੂੰ ਐ ਗੜਵਾ।
ਤੂੰ ਕੀ ਏ ਗੜਵੀ? ਵੀਰ ਜੀ, ਨਾ ਕਰੋ ਇਦਾਂ ਯਾਰ। ਗੜਵੇ ਦੀ ਭੈਣ ਗੜਤੀ ਹੇਕ ਲਾ ਕੇ।
ਇੱਕ ਦਰ ਤੇਰੇ ਤੇ ਰਾਵਾਂ, ਦੱਸ ਕਿੱਦਾਂ ਪਿਆਰ ਬਚਾਵਾਂ।
ਕੀ ਮਜਬੂਰੀ ਸੀ ਵੀਰ ਤੇਰੀ? ਵੀਰ, ਗੱਲ ਕੀ ਆ, ਖੜ ਕੇ ਦੱਸ।
ਜੇ ਪੂਰੀ ਮੰਨਤ ਕਰਦਾ ਮੈਂ ਹੱਥੀਂ ਨਿਆਜ਼ ਬਣਾਵਾਂ।
ਡਰਦਾ ਕਿਉਂ ਆ ਸਿੰਘ? ਵੀਰ ਚ ਬਾਬੇ ਆਉਂਦੇ ਆ ਲੱਗਦਾ।
ਤੇਰੇ ਉੱਤੇ ਯਕੀਨ ਬੜਾ ਜਿੰਦ ਮੇਰੀ ਨੂੰ, ਦੱਸ ਤੇਰੇ।
ਬਾਈ, ਟੀਵੀ ਤੇ ਆਇਆ ਕਰ, ਮੈਂ ਉਹ ਨਹੀਂ ਦੇਖਦਾ। ਵੀਰ, ਬਹਿ ਕੇ ਗੱਲ ਕਰਦੇ ਆ ਯਾਰ। ਰਵੀ ਵੀਰ, ਇਹਦੀ ਧੌਣ ਤੇ ਕਿਰਪਾਨ ਮਾਰ, ਸਾਂਭ ਲਵਾਂਗੇ। ਇਹਨਾਂ ਕੰਮਾਂ ਕਰਕੇ ਮੈਂ ਵਿਆਹ ਨਹੀਂ ਕਰਾ ਰਿਹਾ।
ਰਵੀ ਭੈਣ ਦਾ ਯਾਰ ਖਾ ਕੇ ਮੁੱਕਰ ਗਿਆ। ਬਰਫੀ ਬ੍ਰੈਡ ਦੇ ਪਕੌੜਿਆਂ ਵਾਂਗੂ ਰੱਖੀ ਆ। ਇਹਨੂੰ ਰਵੀ ਤਾਂ ਦੋ ਦੋ ਦਿਸਦੇ ਹੋਣੇ ਆ।
ਤੇ ਮੈਂ ਆਈ ਹੈਗੀ ਆ ਇੱਕੀ ਜਨਵਰੀ ਨੂੰ, ਤੇ ਮੈਂ ਲੋਕੇਸ਼ਨ ਦੱਸ ਦਿੰਦੀ ਆ ਤੁਹਾਨੂੰ ਕਿੱਥੇ ਆਵਾਂ।
ਅੱਛਾ, ਤੂੰ ਨਿਮਰਤ ਖਹਿਰਾ ਤੈਨੂੰ ਮਿਲਣ ਆਈਏ। ਡਰਾਉਣੀ ਕਾਹਤੋਂ ਆ ਯਾਰ?
ਕਿਸੇ ਨੇ ਫੋਟੋ ਖਿਚਾਉਣੀ ਹੋਵੇ ਜਾਂ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਜਾਂ ਮੈਨੂੰ ਕਿਸੇ ਨੇ ਮਿਲਣਾ ਹੋਵੇ, ਤੇ ਤੁਸੀਂ ਉੱਥੇ ਆ ਕੇ ਮੈਨੂੰ ਮਿਲ ਸਕਦੇ ਆ।
ਨਹੀਂ, ਮੈਂ ਨਹੀਂ ਖਿਚਾਉਣੀ ਫੋਟੋ, ਫਿਰ ਤਾਂ ਸਿਕਿਉਰਿਟੀ ਬੁਲਾਉਣੀ ਪਊਗੀ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.